ਹਾਜ਼ਰੀ। ਤਾਂ ਤੁਸੀਂ ਹਾਜ਼ਰੀ ਲਵਾਉਣੀ ਹੈ ਕਿ ਨਹੀਂ ਫਿਰ? ਫਿਰ ਕਿੱਦਾਂ ਬੈਠੇ ਹੋ? ਪਿਆਰ ਨਾਲ, ਵਿਸ਼ਵਾਸ ਨਾਲ? ਪਿਆਰ ਨਾਲ ਵੀ। ਤੇ ਕਹਿ ਦਿਓ, ਮੇਰਾ ਪ੍ਰੇਮ, ਮੇਰਾ ਪਿਆਰ, ਮੇਰਾ ਪਿਆਰ, ਮੇਰਾ ਵਿਸ਼ਵਾਸ, ਮੇਰਾ ਵਿਸ਼ਵਾਸ, ਮੇਰਾ ਵਿਸ਼ਵਾਸ। ਇਹ ਵਧਿਆ ਰਹਿਣਾ ਚਾਹੀਦਾ। ਹੋਰ ਹਰ ਚੀਜ਼ ਘਟ ਜਾਵੇ, ਪ੍ਰੇਮ ਨੂੰ ਕਦੀ ਘਟਣ ਨਾ ਦਿਓ, ਵਿਸ਼ਵਾਸ ਨੂੰ ਕਦੀ ਘਟਣ ਨਾ ਦਿਓ, ਕਿਉਂਕਿ ਇਹਨੇ ਹੀ ਤੁਹਾਡੇ ਜੀਵਨ ਦੀਆਂ ਚਿੰਤਾਵਾਂ, ਫਿਕਰਾਂ ਨੂੰ ਖਤਮ ਕਰਨਾ ਹੈ। ਇਸ ਲਈ ਇਸ਼ਕ ਜਿਨ੍ਹਾਂ ਦੇ ਰੂਹ ਵਿੱਚ ਵਸਿਆ, ਰੰਗ ਚੋਖਾ ਉਹਨਾਂ ਨੂੰ ਚੜ੍ਹਦਾ ਹੂ। ਉਹ ਕਿਸੇ ਵੀ ਸ਼ੈ ਦੀ ਫਿਕਰ ਨਹੀਂ ਕਰਦਾ ਜਿਹੜਾ ਘਰ ਮੁਰਸ਼ਿਦ ਦੇ। ਅੱਜ ਜੇ ਵੜ ਗਏ ਹੋ ਤਾਂ ਤੁਸੀਂ ਫਿਕਰਾਂ ਛੱਡ ਕੇ ਜਾਓ, ਚਿੰਤਾ ਛੱਡ ਕੇ ਜਾਓ, ਭਰੋਸਾ ਲੈ ਕੇ ਜਾਓ, ਵਿਸ਼ਵਾਸ ਲੈ ਕੇ ਜਾਓ ਕਿ ਮੇਰਾ ਮਾਲਿਕ ਮੇਰੇ, ਮੈਨੂੰ ਖੁਸ਼ੀਆਂ ਦੇਣ ਵਾਲਾ ਮੇਰਾ ਮਾਲਿਕ ਮੇਰੇ, ਮੇਰੀ ਹਰ ਮੁਸ਼ਕਿਲ ਦਾ ਹੱਲ ਕਰਨ ਵਾਲਾ ਮੇਰਾ ਮਾਲਿਕ ਮੇਰੇ, ਮੇਰੀਆਂ ਖਾਲੀ ਝੋਲੀਆਂ ਭਰਨ ਵਾਲਾ ਮੇਰਾ ਮਾਲਿਕ ਮੇਰੇ। ਇਹੀ ਤਾਂ ਹੁੰਦਾ ਵਿਸ਼ਵਾਸ। ਤਾਂ ਹੀ ਤਾਂ ਦੇਖੋ, ਮੀਆਂ ਮੁਹੰਮਦ ਬਖਸ਼ ਜੀ ਨੇ ਵੀ ਕਿੰਨੀ ਪਿਆਰੀ ਗੱਲ ਕਹੀ ਹੈ ਕਿ ਕੀ ਕਰਨੇ ਮੈਂ ਮਾਲ ਖਜ਼ਾਨੇ, ਤਾਜ ਤਖਤ ਬਾਦਸ਼ਾਹੀ। ਇਹ ਮੀਆਂ ਮੁਹੰਮਦ ਬਖਸ਼ ਜੀ ਵੀ ਆਪਣੇ ਕਲਾਮ 'ਚ ਲਿਖਦੇ ਆ, ਕੀ ਕਰਨੇ ਮੈਂ ਮਾਲ ਖਜ਼ਾਨੇ, ਤਾਜ ਤਖਤ ਬਾਦਸ਼ਾਹੀ, ਓ ਸੱਜਣਾ ਬਾਝ ਮੁਹੰਮਦ ਬਖਸ਼ਾ, ਜੂੰ ਕੈਦੀ ਗਲ ਫਾਹੀ। ਕਿੱਡੀ ਵੱਡੀ ਗੱਲ ਕਹੀ ਹੈ। ਮੁਹੰਮਦ ਬਖਸ਼ ਜੀ ਕੀ ਕਹਿੰਦੇ ਹੈ? ਕਹਿੰਦੇ ਇੱਕ ਦਿਨ ਮੁਰਸ਼ਿਦ ਨੇ ਪੁੱਛ ਲਿਆ, ਮੁਹੰਮਦ, ਦੱਸ ਤੈਨੂੰ ਕੀ ਚਾਹੀਦਾ? ਅੱਜ ਮੈਂ ਬੜਾ ਖੁਸ਼ ਹਾਂ, ਕਿਹੜਾ ਮਾਲ ਦੇ ਦਈਏ, ਕਿਹੜਾ ਖਜ਼ਾਨਾ ਦੇ ਦਈਏ, ਬਾਦਸ਼ਾਹੀ ਦੇ ਦਈਏ, ਤਾਜ ਦੇ ਦਈਏ, ਤਖਤ ਦੇ ਦਈਏ, ਜੋ ਮੰਗ ਲੈ ਤੈਨੂੰ ਮਿਲੇਗਾ। ਤਾਂ ਮੁਹੰਮਦ ਬਖਸ਼ ਨੇ ਹੱਥ ਜੋੜ ਤੇ ਕਹਿੰਦੇ, ਕੀ ਕਰਨੇ ਮੈਂ ਮਾਲ ਖਜ਼ਾਨੇ, ਤਾਜ ਤਖਤ ਬਾਦਸ਼ਾਹੀ। ਕਹਿੰਦੇ, ਮੈਂ ਕੀ ਕਰਨੇ ਮੈਂ ਮਾਲ ਖਜ਼ਾਨੇ, ਤਾਜ ਤਖਤ, ਇਹ ਤਾਜ, ਇਹ ਤਖਤ ਜਿੱਥੇ ਬਾਦਸ਼ਾਹ ਬਹਿੰਦੇ ਆ, ਬਾਦਸ਼ਾਹੀ ਮੈਂ ਕੀ ਕਰਨੀ ਹੈ? ਓ ਸੱਜਣਾ ਬਾਝ ਮੁਹੰਮਦ ਬਖਸ਼ਾ ਜੂੰ ਕੈਦੀ ਗਲ। ਮੇਰੇ ਵਾਸਤੇ ਤਾਂ ਮੁਰਸ਼ਿਦ ਤੋਂ ਬਿਨਾ, ਆਪਣੇ ਸਤਿਗੁਰ ਤੋਂ ਬਿਨਾ, ਯਾਰ ਤੋਂ ਬਿਨਾ, ਇਹ ਸਭ ਕੁਝ ਇਦਾਂ ਹੀ ਹੈ ਜਿੱਦਾਂ ਕਿਸੇ ਕੈਦੀ ਨੂੰ ਫਾਂਸੀ ਦਿੱਤੀ ਜਾਂਦੀ ਨਾ, ਉਹਦੇ ਗਲ 'ਚ ਫਾਹੀ ਪਾਈ ਹੁੰਦੀ ਹੈ, ਬਸ ਹੁਣ ਟਾਈਮ ਹੋਣ ਵਾਲਾ, ਖਿੱਚ ਦੋ ਫੱਟਾ ਬਈ। ਉਹ ਟਾਈਮ ਹੁੰਦਾ ਹੈ ਕਿ ਜਿੱਦੇ ਫੱਟਾ ਖਿੱਚਿਆ ਜਾਂਦਾ ਹੈ ਤਾਂ ਕੈਦੀ, ਉਹ ਕਹਿੰਦੇ, ਮਾਲ ਖਜ਼ਾਨੇ ਤਾਜ ਤਖਤ ਬਾਦਸ਼ਾਹੀ, ਇਹ ਤਾਂ ਮੇਰੇ ਵਾਸਤੇ ਤਾਂ ਫਾਹੀ ਦੇ ਬਰਾਬਰ ਹੈ, ਮੈਨੂੰ ਨਹੀਂ ਇਹ ਚਾਹੀਦੀਆਂ, ਨਾ ਮਾਲ ਖਜ਼ਾਨੇ ਚਾਹੀਦੇ, ਨਾ ਬਾਦਸ਼ਾਹੀਆਂ ਚਾਹੀਦੀਆਂ ਹੈ, ਮੈਨੂੰ ਤਾਂ ਇਹ ਯਾਰ ਤੂੰ ਚਾਹੀਦਾ ਹੈ, ਮੈਨੂੰ ਤਾਂ ਉਹ ਚਾਹੀਦਾ ਹੈ। ਨਹੀਂ ਤਾਂ ਬੰਦਾ ਸਾਰੀ ਜ਼ਿੰਦਗੀ ਬਾਦਸ਼ਾਹੀ ਲੱਭਦਾ ਹੈ, ਸਾਰੀ ਜ਼ਿੰਦਗੀ ਤਾਜ ਤਖਤ ਹੀ ਲੱਭਦਾ ਰਹਿੰਦਾ ਹੈ, ਪਰ ਜਿਨ੍ਹਾਂ ਨੇ ਸੱਚਾਈ ਸਮਝੀ ਹੈ, ਉਹ ਕਹਿੰਦੇ ਤਾਜ ਤਖਤ ਕੀ ਕਰਨੇ, ਉਹ ਸੱਚਾ ਰੱਬ ਮਿਲ ਜਾਵੇ ਤਾਂ ਸਭ ਮਿਲ ਜਾਵੇ। ਕਿਉਂਕਿ ਅੰਤ ਵਿੱਚ ਤਾਂ ਬਾਦਸ਼ਾਹਾਂ ਨੂੰ ਵੀ ਉਹਦੇ ਦਰ ਤੇ ਸਿਰ, ਤੇ ਜੇ ਜਾਣਾ ਹੀ ਅੰਤ ਉੱਥੇ ਹੈ ਤਾਂ ਸ਼ੁਰੂਆਤ ਹੀ ਆਪਾਂ ਉੱਥੋਂ ਕਰੀਏ। ਸਮਝਦੇ ਹੋ ਕਿ ਨਹੀਂ? ਇੱਕ ਉਹ ਬੰਦਾ ਜਿਹੜਾ ਘੁੰਮ ਕੇ ਅੰਤ ਵਿੱਚ ਉੱਥੇ ਆਉਂਦਾ ਹੈ, ਟਾਈਮ ਗਵਾਉਂਦਾ ਹੈ, ਤੇ ਇੱਕ ਉਹ ਹੈ ਕਹਿੰਦਾ ਮੈਂ ਸ਼ੁਰੂਆਤ ਹੀ ਆਪਣੇ ਯਾਰ ਤੋਂ ਕਰਨੀ ਹੈ। ਸਮਝਦੇ ਹੋ ਕਿ ਨਹੀਂ? ਇਸ ਲਈ ਇਹੀ ਚੀਜ਼ ਫਿਰ ਮੀਆਂ ਮੁਹੰਮਦ ਬਖਸ਼ ਨੇ ਜਿੱਦਾਂ ਕਹੀ ਹੈ, ਇਧਰ ਵਾਰਿਸ ਸ਼ਾਹ ਵੀ ਕੀ ਕਹਿੰਦੇ ਹੈ ਕਿ ਉਹਨੂੰ ਛੱਡ ਕੇ ਕਿਤੇ ਹੋਰ ਦਿਲ ਲਾਵਾਂ, ਨਾਦਾਨ ਮੈਂ ਇੰਨਾ ਮੱਤ ਦਾ ਨਹੀਂ। ਮੈਨੂੰ ਦਾਤੇ ਉੱਤੇ ਯਕੀਨ ਪੂਰਾ, ਮੈਨੂੰ ਦਾਤੇ ਉੱਤੇ ਯਕੀਨ ਪੂਰਾ, ਇੱਥੇ ਕੰਮ ਹੁਣ ਕੋਈ। ਤੁਹਾਨੂੰ ਤਾਂ ਨਹੀਂ ਸ਼ੱਕ ਕਿਸੇ ਨੂੰ? ਕਿਉਂਕਿ ਸ਼ੱਕ ਵਾਲੇ ਫਿਰ ਖਾਲੀ ਰਹਿ ਜਾਂਦੇ ਹੈ, ਤਾਂ ਵਿਸ਼ਵਾਸ ਵਾਲੇ ਭਰ ਭਰ। ਇਹ ਗੱਲ ਤਾਂ ਯਕੀਨ ਦੀ ਹੈ, ਇਹ ਗੱਲ ਤਾਂ ਵਿਸ਼ਵਾਸ ਦੀ ਹੈ। ਇਸ ਲਈ ਜਿਹਨੇ ਰੱਬ ਨੂੰ ਪਾਣਾ ਹੋਵੇ, ਉਹਦੀਆਂ ਰਹਿਮਤਾਂ ਨੂੰ ਦੇਖਣਾ ਹੋਵੇ, ਤਾਂ ਫਿਰ ਉੱਥੇ ਵਿਸ਼ਵਾਸ, ਪਿਆਰ ਜ਼ਰੂਰੀ ਹੈ। ਤਾਂ ਹੀ ਕਹਿੰਦੇ, ਜਿਨ ਪ੍ਰੇਮ ਕੀਓ। ਇਸ ਲਈ ਮੈਨੂੰ ਦਾਤੇ ਉੱਤੇ ਯਕੀਨ ਪੂਰਾ, ਹੁਣ ਕੰਮ ਕੋਈ ਇੱਥੇ ਸ਼ੱਕ ਦਾ ਨਹੀਂ। ਉਹ ਜਿਹੜਾ ਸੱਚੇ ਦਿਲੋਂ ਉਹਦਾ ਹੋ ਜਾਵੇ, ਉਹਨੂੰ ਉਹ ਵੀ ਕਮੀ ਕੋਈ ਰੱਖਦਾ ਨਹੀਂ। ਕਿੱਡੀ ਵੱਡੀ ਗੱਲ ਕਹਿਤੀ। ਕਹਿੰਦੇ ਸੱਚੇ ਦਿਲੋਂ ਉਹਦਾ ਹੋ ਕੇ ਦੇਖ। ਤੂੰ ਕੀ ਸੋਚਦਾ ਹੈ, ਆ ਦੁਨੀਆ ਛੱਡ ਕੇ, ਸੰਸਾਰ ਛੱਡ ਕੇ ਉਹਦਾ ਹੋ ਗਿਆ ਤਾਂ ਤੂੰ ਭੁੱਖਾ ਮਰ ਜਾਏਗਾ, ਤੈਨੂੰ ਖਾਣ ਪਾਣ ਦੀ ਕਮੀ ਆ ਜਾਏਗੀ, ਤੈਨੂੰ ਉੱਠਣ ਬੈਠਣ ਦੀ, ਰਹਿਣ ਦੀ ਕਮੀ ਆ ਜਾਏਗੀ? ਕਹਿੰਦੇ ਗਲਤ ਹੈ। ਉਹ ਸੱਚੇ ਦਿਲੋਂ ਉਹਦੇ ਹੋ ਕੇ ਤਾਂ ਦੇਖ, ਜਿਹੜਾ ਸੱਚੇ ਦਿਲੋਂ ਉਹਦਾ ਹੋ ਜਾਂਦਾ, ਉਹ ਵੀ ਉਹਨੂੰ ਕਮੀ ਕੋਈ ਛੱਡਦਾ ਹੀ ਨਹੀਂ, ਕਮੀ ਰੱਖਦਾ ਹੀ ਨਹੀਂ ਹੈ, ਉਹਨੂੰ ਰੱਖਦਾ ਹੀ ਉਚਾਈਆਂ ਤੇ। ਐਵੇਂ ਥੋੜੀ ਕਿਹਾ, ਨੀਚੋਂ ਊਚ ਕਰੇ ਮੇਰਾ। ਇਹ ਸੋਚ ਕੇ ਦੇਖੋ, ਐਸੀ ਕਹਿੰਦੇ ਨਾ ਵੀ ਸ਼੍ਰੀ ਗੁਰੂ ਰਵਿਦਾਸ ਜੀ ਕੀ ਕਰਦੇ ਹੁੰਦੇ ਸੀ? ਜੁੱਤੀਆਂ। ਤਾਂ ਜੁੱਤੀਆਂ ਗੰਢਣ ਵਾਲੇ ਤਾਂ ਉੱਥੇ ਉਸ ਵੇਲੇ ਕਿੰਨੇ ਸੀ, ਪਰ ਤਖਤ ਤੇ ਬੈਠੇ ਕੌਣ? ਸਿਰ ਤੇ ਛੱਤਰ ਕਿਹਨਾਂ ਦੇ ਝੁੱਲੇ? ਜਿਨ੍ਹਾਂ ਨੇ ਦੁਨੀਆ ਛੱਡ ਕੇ ਉਹਦੇ ਨਾਲ ਦਿਲ ਲਾਇਆ। ਲਾਇਆ ਕਿ ਨਹੀਂ? ਇਸ ਕਰਕੇ ਜਿਹੜੇ ਆਪਣੇ ਦਿਲ ਨੂੰ ਉਹਦੇ ਨਾਲ ਜੋੜ ਦਿੰਦੇ ਐ, ਫਿਰ ਕਮੀ ਕੋਈ ਨਹੀਂ ਰਹਿੰਦੀ। ਜੇ ਬੰਦਾ ਸੋਚੇ, ਲੈ ਕਹਿੰਦੇ ਕਿ ਦੁਨੀਆ ਛੱਡ ਕੇ, ਹੁਣ ਦੁਨੀਆ ਨੂੰ ਛੱਡਣ ਦਾ ਮਤਲਬ ਇਹ ਨਹੀਂ ਕਿ ਤੁਸੀਂ ਕੋਈ ਜੰਗਲਾਂ ਨੂੰ ਚਲੇ ਜਾਣਾ ਹੈ। ਮਤਲਬ ਜਦੋਂ ਉਹ ਦੁਨੀਆ 'ਚ, ਜਿੱਦਾਂ ਕਹਿੰਦੇ ਨਾ, ਹੱਥ ਕਾਰ ਵੱਲ ਤੇ ਮਨ, ਉੱਠਦੇ ਬੈਠਦੇ ਖਾਂਦੇ ਪੀਂਦੇ ਬਸ ਅੰਦਰ ਹੋਣਾ ਚਾਹੀਦਾ, ਮੈਨੂੰ ਤੂੰ ਚਾਹੀਦਾ ਹੈ। ਬਸ ਅੰਦਰ ਉਹਦੀ ਤਾਰ ਇਸ਼ਕ ਦੀ, ਉਹ ਤੂੰਬਾ ਹਮੇਸ਼ਾ ਅੰਦਰ ਵੱਜਦਾ ਰਹਿਣਾ ਚਾਹੀਦਾ, ਉਹਦੇ ਇਸ਼ਕ ਦਾ ਤੂੰਬਾ। ਇਸ ਲਈ ਜਿਹੜਾ ਸੱਚੇ ਦਿਲੋਂ, ਬਸ ਸੱਚੇ ਦਿਲੋਂ ਹੋਣਾ ਚਾਹੀਦਾ, ਦਿਖਾਵਾ ਨਹੀਂ ਹੋਣਾ ਚਾਹੀਦਾ, ਕਿਉਂ ਗੱਲ ਸੱਚਾਈ ਦੀ ਹੈ। ਹੁਣ ਤੁਸੀਂ ਵੀ ਦੇਖੋ, ਕੋਈ ਕਹੇ ਨਾ ਤੁਹਾਨੂੰ ਮੈਂ ਸੱਚੇ ਦਿਲੋਂ ਪਿਆਰ ਕਰਦਾ, ਫਿਰ ਤੁਸੀਂ ਕਹਿੰਦੇ, ਲੈ ਜੇ ਸੱਚਾ ਹੈ ਤਾਂ ਮੈਂ ਤੇਰੇ ਨਾਲ ਹਾਂ। ਤਾਂ ਜੇ ਦਿਖਾਵੇ ਦਾ ਤਾਂ ਫਿਰ ਆਪ ਹੀ ਬੰਦਾ ਦੂਰ ਹੋ ਜਾਂਦਾ ਹੈ, ਹੋ ਜਾਂਦਾ ਕਿ ਨਹੀਂ? ਸੋ ਗੱਲ ਸਾਰੀ ਕਾਹਦੀ ਹੈ? ਸੱਚਾਈ ਦੀ, ਸੱਚੇ ਦਿਲੋਂ। ਸੋ ਜਿਹੜਾ ਸੱਚੇ ਦਿਲੋਂ, ਕਹਿ ਦਿਓ, ਉਹਦਾ ਹੋ ਜਾਵੇ, ਜਿਹੜਾ ਸੱਚੇ ਦਿਲੋਂ ਉਹਦਾ ਹੋ ਜਾਵੇ, ਉਹਨੂੰ ਉਹ ਵੀ ਕਮੀ ਕੋਈ ਰੱਖਦਾ ਨਹੀਂ। ਹੁਣ ਲਾਸਟ ਲਾਈਨ ਨਾ, ਆ ਦੋ ਲਾਈਨਾਂ ਜਿਹੜੀਆਂ ਹੈ ਵਾਰਿਸ ਸ਼ਾਹ ਦੀਆਂ, ਇਹ ਬੜੀਆਂ ਦਿਲ ਵਿੱਚ ਯਾਦ ਰੱਖਣ ਵਾਲੀਆਂ ਹੈ ਕਿ ਜਿਹੜਾ ਸੱਚੇ ਦਿਲੋਂ ਉਹਦਾ ਹੋ ਜਾਵੇ, ਉਹਨੂੰ ਉਹ ਵੀ ਕਮੀ ਕੋਈ ਰੱਖਦਾ ਨਹੀਂ। ਰੱਖ ਸਾਂਭ ਨਾ ਉਸ ਨੂੰ ਖੋਹ ਬੈਠੀਂ, ਰੱਖ ਸਾਂਭ ਨਾ ਉਸ ਨੂੰ ਖੋਹ ਬੈਠੀਂ, ਉਹ ਰਹਿਣਾ ਤੂੰ ਵੀ ਫੇਰ ਕਿਸੇ ਕੱਖ ਦਾ ਨਹੀਂ। ਕਹਿੰਦੇ ਉਹਨੂੰ ਹੀ ਗੁਆ ਬੈਠਾ ਤਾਂ ਤੂੰ ਵੀ ਕੱਖਾਂ ਵਿੱਚ ਰੁਲ ਜਾਣਾ ਹੈ, ਕੁਛ ਨਹੀਂ ਪੱਲੇ ਬਚਣਾ ਤੇਰੇ।
ਸਮਝਦੇ ਹੋ ਕਿ ਨਹੀਂ? ਕਿਉਂਕਿ ਜਿਹੜਾ ਰੱਬ ਦੇ ਨਾਮ ਨੂੰ ਹੀ ਭੁੱਲ ਗਿਆ, ਪਰਮਾਤਮਾ ਨੂੰ ਹੀ ਭੁੱਲ ਗਿਆ, ਉਹ ਰੁੱਲ ਜਾਂਦਾ ਹੈ। ਰੁੱਲ ਜਾਂਦਾ ਕਿ ਨਹੀਂ? ਰੱਬ ਨੂੰ ਭੁੱਲ ਕੇ ਬੰਦਾ, ਰੱਬ ਤੋਂ ਦੂਰ ਹੋ ਕੇ ਬੰਦਾ, ਜ਼ਿੰਦਗੀ ਰੁੱਲ ਜਾਂਦੀ ਹੈ, ਦੁੱਖਾਂ 'ਚ ਗੁਜ਼ਰਦੀ ਹੈ, ਪਰੇਸ਼ਾਨੀਆਂ 'ਚ ਗੁਜ਼ਰਦੀ ਹੈ। ਤਾਂ ਜਿਹੜਾ ਰੱਬ ਨੂੰ ਯਾਦ ਰੱਖਦਾ ਹੈ, ਰੱਬ ਦੀ ਬੰਦਗੀ ਕਰਦਾ ਹੈ, ਰੱਬ ਦਾ ਨਾਮ ਲੈਂਦਾ, ਤਾਂ ਫਿਰ ਜਿੱਦਾਂ ਦੱਸਿਆ, ਫਿਰ ਉਹਨੂੰ ਉਹ ਵੀ ਕਮੀ ਕੋਈ, ਫਿਰ ਉਹ ਕਮੀ ਵੀ ਉਹਨੂੰ ਕੋਈ ਨਹੀਂ ਰਹਿਣ ਦਿੰਦਾ। ਇਸ ਲਈ ਫਕੀਰਾਂ, ਗੁਰੂਆਂ, ਰਹਿਬਰਾਂ ਦੀ ਜ਼ਿੰਦਗੀ ਪੜ੍ਹ ਕੇ ਦੇਖੋ। ਅਸੀਂ ਕਈ ਵਾਰ ਦੱਸਿਆ ਹੈ ਕਿ ਜਿਨ੍ਹਾਂ ਫਕੀਰਾਂ ਨੇ ਬੰਦਗੀ ਕੀਤੀ, ਭਗਤੀ ਕੀਤੀ, ਗੁਰੂਆਂ ਰਹਿਬਰਾਂ ਨੇ, ਸਾਰੀ ਦੁਨੀਆ ਸੇਵਾ 'ਚ ਲੱਗ ਗਈ ਕਿ ਨਹੀਂ? ਕਮੀ ਛੱਡਦਾ ਉਹ ਦਾਤਾ ਕੋਈ? ਤਾਂ ਫਿਰ ਤਾਂ ਉੱਥੇ ਜਿੱਦਾਂ ਦੱਸਿਆ ਕਿ ਬੜੇ ਬੜੇ, ਹੁਣ ਬਾਦਸ਼ਾਹ ਅਕਬਰ, ਬਾਦਸ਼ਾਹ ਅਕਬਰ ਵੀ ਕਿਹਦੇ ਦਰ ਤੇ ਜਾ ਕੇ ਝਾੜੂ ਫੇਰਦਾ ਸੀ? ਕਦੀ ਪੜ੍ਹ ਕੇ ਦੇਖੋ। ਕਹਿੰਦੇ ਹਜ਼ਰਤ ਸਲੀਮ ਚਿਸ਼ਤੀ ਫਕੀਰ ਸੀ ਰੱਬ ਦੇ, ਜਿਨ੍ਹਾਂ ਤੋਂ ਬਾਦਸ਼ਾਹ ਨੂੰ ਔਲਾਦ ਮਿਲੀ ਸੀ, ਜਿਹਦਾ ਨਾਮ ਬਾਦਸ਼ਾਹ ਨੇ ਰੱਖਿਆ ਸੀ ਸਲੀਮ। ਉਹ ਸਲੀਮ ਨਾਮ ਸਲੀਮ ਚਿਸ਼ਤੀ ਦੇ ਦਰਬਾਰ ਤੋਂ ਮਿਲਿਆ ਸੀ ਬੱਚਾ। ਉਹਨਾਂ ਦੀ ਯਾਦ ਵਿੱਚ ਰੱਖਿਆ ਸੀ ਕਿ ਜਿਸ ਫਕੀਰ ਤੋਂ ਮੈਨੂੰ ਦਾਤ ਮਿਲੀ, ਇਹਦਾ ਨਾਮ ਮੈਂ ਸਲੀਮ ਰੱਖਣਾ ਹੈ, ਤਾਂ ਕਿ ਜਦੋਂ ਵੀ ਮੈਂ ਇਹਦਾ ਨਾਮ ਲਵਾਂ ਤਾਂ ਮੈਨੂੰ ਉਹ ਫਕੀਰ ਦੀ ਯਾਦ ਆਵੇ ਕਿ ਇਹ ਉਹਦੀ ਦਾਤ ਹੈ। ਇਸ ਲਈ ਹਜ਼ਰਤ ਸਲੀਮ ਚਿਸ਼ਤੀ ਦੇ ਦਰਬਾਰ ਚੋਂ ਬਾਦਸ਼ਾਹ ਨੂੰ ਇਹ ਦਾਤ ਮਿਲੀ ਸੀ। ਤਾਂ ਬਾਦਸ਼ਾਹ ਨੇ ਆਪਣੇ ਬੇਟੇ ਦਾ ਨਾਮ, ਤਾਂ ਬਾਦਸ਼ਾਹ ਨੂੰ ਹੁਕਮ ਲੱਗਾ ਸੀ, ਜਦੋਂ ਪਹਿਲੀ ਵਾਰ ਗਿਆ ਸੀ ਨਾ ਔਲਾਦ ਦੀ ਦਾਤ ਲੈਣ, ਉਹ ਬਾਦਸ਼ਾਹ, ਇੱਥੇ ਬਾਦਸ਼ਾਹਾਂ ਦੀ ਝੋਲੀ ਨਹੀਂ ਭਰੀ ਜਾਂਦੀ, ਮੰਗਤਿਆਂ ਦੀ ਝੋਲੀ ਭਰੀ ਜਾਂਦੀ ਹੈ, ਮੰਗਤਾ ਬਣ ਕੇ ਆ। ਫਿਰ ਬਾਦਸ਼ਾਹ ਲਾਈਨਾਂ 'ਚ ਲੱਗ ਕੇ ਜਾਂਦਾ ਸੀ ਔਰ ਜਿੱਦਾਂ ਬਾਕੀ ਸੇਵਾ ਕਰਦੇ ਸੀ ਉਦਾਂ ਸੇਵਾ, ਤਾਂ ਫਿਰ ਜਾ ਕੇ ਝੋਲੀਆਂ ਭਰਦੀਆਂ। ਸੋ ਕਹਿੰਦੇ ਬੜੇ ਬੜੇ ਬਾਦਸ਼ਾਹ ਵੀ ਕਿਹਦੇ ਦਰ ਤੇ ਮੰਗਦੇ ਆ? ਤਾਂ ਹੀ ਤਾਂ ਕਹਿੰਦੇ ਜਿਹੜਾ ਸੱਚੇ ਦਿਲੋਂ ਉਹਦਾ, ਉਹਨੂੰ ਉਹ ਵੀ ਕਮੀ ਕੋਈ। ਹੁਣ ਜੇ ਸਲੀਮ ਚਿਸ਼ਤੀ ਸੱਚੇ ਦਿਲੋਂ ਉਹਦੇ ਹੋਏ ਸੀ ਤਾਂ ਉਸ ਉਚਾਈ ਤੇ ਪਹੁੰਚਾ ਤਾ ਕਿ ਦੁਨੀਆ ਦਾ ਉਸ ਵੇਲੇ ਦਾ ਬਾਦਸ਼ਾਹ ਅਕਬਰ, ਕਿਉਂਕਿ ਕਹਿੰਦੇ ਪੂਰੇ ਹਿੰਦੁਸਤਾਨ ਦਾ ਬਾਦਸ਼ਾਹ, ਭਾਰਤ ਦਾ ਬਾਦਸ਼ਾਹ, ਜਿਹਦੀ ਰਿਆਸਤ ਦੂਰ ਦੂਰ ਤੱਕ ਸੀ, ਉਹ ਵੀ ਜਾ ਕੇ ਕਿਹਦੇ ਦਰ ਤੇ ਸਿਰ ਝੁਕਾਇਆ। ਇਹਦਾ ਮਤਲਬ ਬਾਦਸ਼ਾਹਾਂ ਨਾਲੋਂ ਬੜੇ ਖਜ਼ਾਨੇ ਕਿਹਨਾਂ ਕੋਲ ਹੁੰਦੇ ਆ? ਜਿੱਥੇ ਬਾਦਸ਼ਾਹ ਵੀ ਸਿਰ ਜਾ ਕੇ, ਤਾਂ ਭਾਈ ਉਹਦੇ ਹੋ ਜਾਓ ਫਿਰ। ਜੇ ਪਤਾ ਕਿ ਉਹਦੇ ਨਾਲ ਜੁੜ ਕੇ ਉਹ ਖਜ਼ਾਨੇ ਸਾਡੇ ਹੱਥ ਆਣੇ, ਤਾਂ ਫਿਰ ਕੀ ਮੂਰਖਤਾ ਕਰਨੀ, ਉਹਨੂੰ ਭੁੱਲਣਾ ਕਿਉਂ? ਇਸ ਲਈ ਰੱਖ ਸਾਂਭ ਨਾ ਉਸ ਨੂੰ ਖੋਹ ਬੈਠੀਂ। ਕਹਿੰਦੇ ਸਾਂਭ ਕੇ ਰੱਖ ਰੱਬ ਨੂੰ, ਉਹਦੇ ਇਸ਼ਕ ਨੂੰ ਸਾਂਭ ਕੇ ਰੱਖ, ਕੋਈ ਐਸੀ ਗਲਤੀ ਨਾ ਕਰੀਂ ਕਿ ਖੋਈ ਬੈਠੇਂ ਉਸ ਨੂੰ, ਕਿਉਂਕਿ ਜੇ ਉਹ ਗੁਆਚ ਗਿਆ, ਉਹ ਖੋ ਲਿਆ ਨਾ, ਫਿਰ ਤੂੰ ਵੀ ਰਹਿਣਾ ਕਿਸੇ। ਇਹ ਲਈ ਆਪਣੀ ਜ਼ਿੰਦਗੀ ਦੀ ਵੈਲਿਊ ਵਧਾਣੀ ਹੈ, ਸਮਝਦੇ ਹੋ ਕਿ ਨਹੀਂ? ਆਪਣੀ ਜ਼ਿੰਦਗੀ ਦੀ ਵੈਲਿਊ ਵਧਾਣੀ ਤਾਂ ਉਹਨੂੰ ਸੰਭਾਲੋ, ਉਹਦੇ ਨਾਮ ਨੂੰ ਸੰਭਾਲੋ, ਉਹਦੇ ਪ੍ਰੇਮ ਨੂੰ ਸੰਭਾਲੋ, ਉਹਦੇ ਵਿਸ਼ਵਾਸ ਨੂੰ ਸੰਭਾਲੋ, ਆਪਣੇ ਯਕੀਨ ਨੂੰ ਸੰਭਾਲੋ ਕਿ ਮੈਨੂੰ ਆਪਣੇ ਮਾਲਕ ਤੇ ਪੂਰਾ। ਤਾਂ ਜੇ ਆਪਣੇ ਮਾਲਿਕ ਨੂੰ, ਉਹ ਪ੍ਰਭੂ ਨੂੰ, ਪਰਮਾਤਮਾ ਨੂੰ ਗੁਆ ਬੈਠੇ, ਉਸ ਤੋਂ ਹੀ ਆਪਣੀਆਂ ਗਲਤੀਆਂ ਕਰਕੇ ਦੂਰ ਹੋ ਗਏ, ਤੇ ਅਸੀਂ ਆਪਣੀ ਜ਼ਿੰਦਗੀ ਨੂੰ ਆਪ ਹੀ ਕੱਖਾਂ ਵਿੱਚ।
ਸਮਝਦੇ ਹੋ ਕਿ ਨਹੀਂ? ਇਸ ਲਈ ਆਖਰਲੀ ਗੱਲ ਕਹਿੰਦੇ ਆ ਬਾਰੇ ਸ਼ਾਹ, ਇਹ ਯਾਦ ਰੱਖਣਾ, ਬਾਰੇ ਸ਼ਾਹ ਦੀ ਲਾਈਨ ਬੜੀ ਪਿਆਰੀ ਹੈ। ਕਹਿੰਦੇ ਕਿ ਰੱਖ ਸਾਂਭ ਨਾ ਉਸ ਨੂੰ ਖੋ ਬੈਠੀਂ, ਰਹਿਣਾ ਤੂੰ ਵੀ ਫੇਰ ਕਿਸੇ ਕੱਖ ਦਾ ਨਹੀਂ। ਉਹ ਬਾਰੇ ਸ਼ਾਹ ਹੈ, ਗੱਲ ਏ ਯਕੀਨ ਵਾਲੀ, ਇੱਥੇ ਕੰਮ ਕੋਈ ਅਕਲ ਦੀ ਅੱਖ ਦਾ ਨਹੀਂ। ਅੱਖ ਕਹਿੰਦੇ ਨਾ, ਅਕਲਾਂ ਵਾਲੀ ਅੱਖ ਹੁੰਦੀ ਹੈ। ਇੱਕ ਬੰਦਾ ਕਹਿੰਦਾ, ਮੈਂ ਤਾਂ ਜੋ ਅਕਲ ਨੇ ਕਹਿਣਾ ਉਹੀ ਮੰਨਣਾ ਹੈ। ਕਹਿੰਦੇ ਰੱਬ ਅਕਲਾਂ ਨਾਲ ਨਹੀਂ ਜਾਣਿਆ ਜਾਂਦਾ, ਉਹਨੂੰ ਅਕਲਾਂ ਨਾਲ ਨਹੀਂ ਪਾਇਆ ਜਾਂਦਾ, ਉਹਨੂੰ ਤਾਂ ਪ੍ਰੇਮ ਨਾਲ ਪਾਇਆ ਜਾਂਦਾ। ਜੇ ਅਕਲਾਂ ਦੀ ਗੱਲ ਹੁੰਦੀ, ਅਕਲਮੰਦ ਤਾਂ ਕਹਿੰਦਾ ਪਹਿਲਾਂ ਐਦਾਂ ਹੋਵੇ, ਕਿਉਂਕਿ ਅਕਲ ਕਰਦੀ ਹੈ ਤਰਕ, ਕਰਦੀ ਹੈ ਕਿ ਨਹੀਂ? ਅਕਲ ਕੀ ਕਰਦੀ ਹੈ? ਕਹਿੰਦਾ ਮੈਂ ਅਕਲ ਦੀ ਅੱਖ ਨਾਲ ਦੇਖਣਾ ਫੇਰ ਮੰਨਣਾ। ਤਾਂ ਕਹਿੰਦੇ ਅਕਲ ਦੀ ਅੱਖ ਨਾਲ ਉਹਨੂੰ ਦੇਖਣਾ ਪੋਸੀਬਲ ਨਹੀਂ ਹੈ, ਉਹਨੂੰ ਤਾਂ ਵਿਸ਼ਵਾਸ ਦੀ ਅੱਖ ਨਾਲ ਦੇਖਿਆ ਜਾਂਦਾ ਹੈ। ਤਾਂ ਹੀ ਤਾਂ ਗੁਰੂਆਂ ਨੇ ਇਹ ਨਹੀਂ ਕਿਹਾ ਜਿਨ ਅਕਲ ਕੀਓ ਤਿਨ ਹੀ ਪ੍ਰਭ ਪਾਇਓ, ਜਾਂ ਜਿਹੜਾ ਅਕਲਮੰਦ ਹੈ ਤਿਨ ਹੀ, ਜੋ ਬੁੱਧੀਮਾਨ ਹੈ ਤਿਨ ਹੀ। ਉਹਨਾਂ ਨੇ ਕੀ ਕਿਹਾ? ਜਿਨ। ਔਰ ਜਿੱਥੇ ਪ੍ਰੇਮ ਹੈ ਉੱਥੇ ਅਕਲ ਦਾ ਕੋਈ ਕੰਮ ਨਹੀਂ ਹੈ, ਕਿਉਂਕਿ ਪ੍ਰੇਮ ਔਰ ਵਿਸ਼ਵਾਸ ਵਿੱਚ ਅਕਲ ਨੂੰ ਪਰੇ ਕਰਨਾ ਪੈਂਦਾ। ਅਕਲ ਕਹਿੰਦੀ ਮੈਂ ਕਿਉਂ ਵਿਸ਼ਵਾਸ ਕਰਾਂ, ਪਹਿਲਾਂ ਚੀਜ਼ ਦਿਖਾਓ ਫੇਰ ਮੰਨਣਾ ਮੈਂ। ਤਾਂ ਵਿਸ਼ਵਾਸ ਹੀ ਕਹਿੰਦਾ ਹੈ ਕਿ ਮੈਨੂੰ ਵਿਸ਼ਵਾਸ ਹੈ ਕਿ ਰੱਬ ਹੈ, ਮੈਨੂੰ ਵਿਸ਼ਵਾਸ ਹੈ ਪ੍ਰੇਮ ਹੈ, ਕਿਉਂਕਿ ਪ੍ਰੇਮ ਨੂੰ ਤੁਸੀਂ ਦਿਖਾ ਸਕਦੇ ਹੋ, ਇਹ ਤਾਂ ਵਿਸ਼ਵਾਸ ਹੀ ਕਰਨਾ ਪੈਂਦਾ ਕਿ ਹੈ। ਹੁਣ ਕੋਈ ਤੁਹਾਨੂੰ ਕਹੇ ਮੈਂ ਤੈਨੂੰ ਬਹੁਤ ਪਿਆਰ ਕਰਦਾ, ਤਾਂ ਤੁਸੀਂ ਕਹੋ ਪਹਿਲਾਂ ਮੈਂ ਦੇਖਣਾ ਆਪਣੀ ਅੱਖ ਨਾਲ ਤੇਰਾ ਪਿਆਰ, ਤਾਂ ਉਹ ਕਿੱਦਾਂ ਵਿਚਾਰਾ ਦਿਖਾਏਗਾ? ਕਿਉਂਕਿ ਪ੍ਰੇਮ ਦੇਖਣ ਵਾਲੀ ਚੀਜ਼ ਹੈ। ਜਾਂ ਤੁਸੀਂ ਕਹੋ ਜੀ ਆਹ ਰੋਟੀ ਖਾਧੀ ਬੜਾ ਸਵਾਦ ਆ ਗਿਆ, ਅੱਛਾ ਰੋਟੀ ਤਾਂ ਨਜ਼ਰ ਆਉਂਦੀ, ਸਵਾਦ ਦਿਖਾ ਪਹਿਲਾਂ ਤੂੰ, ਪਹਿਲਾਂ ਸਵਾਦ ਦਿਖਾ ਮੈਨੂੰ, ਕਿਹੜਾ ਸਵਾਦ ਆਇਆ ਤੈਨੂੰ? ਤਾਂ ਬੰਦਾ ਹੁਣ ਸਵਾਦ ਕਿੱਦਾਂ ਦਿਖਾਏਗਾ? ਸਵਾਦ ਤਾਂ ਖਾ ਕੇ ਹੀ। ਅੱਛਾ ਸਵਾਦ ਦਿਖਾ ਸਕਦੇ ਹੋ ਕਿਸੇ ਨੂੰ? ਤੁਸੀਂ ਕਹਿ ਸਕਦੇ ਹੋ ਆਹਾ ਮਜ਼ਾ ਆ ਗਿਆ ਯਾਰ, ਰੋਟੀ ਬੜੀ ਸਵਾਦ ਹੈ, ਦਾਲ ਬੜੀ ਸਵਾਦ, ਸਬਜ਼ੀ ਬੜੀ ਸਵਾਦ ਹੈ। ਪਰ ਕੋਈ ਕਹੇ ਅੱਛਾ ਦਾਲ ਤਾਂ ਦਿਸ ਗਈ, ਰੋਟੀ ਵੀ ਦਿਸ ਗਈ, ਸਵਾਦ ਕਿੱਥੇ ਹੈ? ਉਹ ਤਾਂ ਦਿਸਿਆ ਹੀ ਨਹੀਂ, ਦਿਖਾ ਪਹਿਲਾਂ ਮੈਨੂੰ। ਇਹੀ ਤਾਂ ਇੱਕ ਚੀਜ਼ ਹੈ। ਹੁਣ ਰੋਟੀ ਬੰਦਾ ਖਾਂਦਾ ਸਵਾਦ ਵਾਸਤੇ ਖਾਂਦਾ, ਅੱਜ ਸਵਾਦ ਆ ਗਿਆ ਯਾਰ, ਸਵਾਦ ਬੜਾ ਮਜ਼ਾ, ਉਹ ਸਵਾਦ ਨਾਲ ਹੀ ਤਾਂ ਫਿਰ ਅੰਦਰ ਇੱਕ ਅਲੱਗ ਜਿਹੀ ਖੁਸ਼ੀ ਫੀਲ ਹੁੰਦੀ ਹੈ। ਜੇ ਦਾਲ ਬੇਸਵਾਦੀ ਹੋਵੇ ਤਾਂ ਖਾਣ ਦਾ ਮਜ਼ਾ ਆਉਂਦਾ ਹੈ? ਦਾਲ 'ਚ ਨਮਕ ਘੱਟ ਵੱਧ ਹੋ ਜਾਵੇ, ਆਉਂਦਾ ਸਵਾਦ? ਇਸੇ ਤਰ੍ਹਾਂ ਜਦੋਂ ਸਵਾਦ ਹੈ ਨਾ, ਉਹ ਖੁਸ਼ੀ ਦਿੰਦਾ ਬੰਦੇ ਨੂੰ। ਇਸੇ ਤਰ੍ਹਾਂ ਖਾਣਾ ਨਜ਼ਰ ਆਂਦਾ ਹੈ, ਰੋਟੀ ਨਜ਼ਰ ਆਂਦੀ ਹੈ, ਖਾਣ ਵਾਲਾ ਨਜ਼ਰ ਆਂਦਾ, ਪਰ ਉਹ ਜਿਹੜਾ ਸਵਾਦ ਉਹ ਲੈ ਰਹੇ ਉਹ ਨਜ਼ਰ। ਇੱਦਾਂ ਹੀ ਦੁਨੀਆ ਨਜ਼ਰ ਆਂਦੀ ਹੈ, ਤੁਸੀਂ ਨਜ਼ਰ ਆਂਦੇ ਹੋ, ਪਰ ਦੁਨੀਆ ਨੂੰ ਚਲਾਉਣ ਵਾਲਾ ਨਜ਼ਰ, ਉਹਨੂੰ ਫੀਲ ਕਰਨਾ ਪੈਂਦਾ ਹੈ। ਫੀਲ ਕਰੋ ਵਿਸ਼ਵਾਸ ਨਾਲ। ਇਹ ਲਈ ਬਾਰੇ ਸ਼ਾਹ ਗੱਲ ਹੈ ਯਕੀਨ ਵਾਲੀ। ਬਾਰੇ ਸ਼ਾਹ ਇਹ ਗੱਲ ਹੈ। ਹੁਣ ਜੇ ਅਸੀਂ ਤੁਹਾਨੂੰ ਕਹਿੰਦੇ ਯਕੀਨ ਰੱਖੋ, ਰੱਬ ਤੇ ਭਰੋਸਾ ਰੱਖੋ, ਰੱਬ ਹੈ, ਉਹ ਕਹਿੰਦੇ ਗੱਲ ਹੀ ਯਕੀਨ ਵਾਲੀ ਹੈ। ਇੱਥੇ ਕੰਮ ਕੋਈ ਅਕਲ ਵਾਲੀ ਤਾਂ ਗੱਲ ਹੀ ਹੈ ਨਹੀਂ, ਕਿਉਂਕਿ ਅਕਲ ਹਮੇਸ਼ਾ ਦੇਖ ਕੇ ਮੰਨਦੀ ਹੈ। ਜਿੱਦਾਂ ਸਾਇੰਸ ਕਹਿੰਦੀ ਨਾ ਪਹਿਲਾਂ ਤੋੜੋ, ਇਦਾਂ ਕਰੋ, ਉਦਾਂ ਕਰੋ। ਜਿੱਦਾਂ ਇੱਕ ਵਾਰ ਕਹਿੰਦੇ ਹੈ ਕਿ ਇੱਕ ਸਾਇੰਟਿਸਟ ਨੂੰ ਫੁੱਲ ਦੇ ਦਿੱਤਾ ਗਿਆ, ਫੁੱਲ ਦਿੱਤਾ ਗਿਆ ਗੁਲਾਬ ਦਾ, ਤਾਂ ਦੇਣ ਵਾਲੇ ਨੇ ਕਿਹਾ, ਇਹ ਕਵੀ ਸੀ ਜਿਹਨੂੰ ਫੁੱਲ ਵਿੱਚੋਂ ਸੁੰਦਰਤਾ ਨਜ਼ਰ ਆ ਰਹੀ ਸੀ। ਕੀ ਨਜ਼ਰ ਆ ਰਹੀ ਸੀ? ਤੁਹਾਨੂੰ ਸੁੰਦਰਤਾ ਨਜ਼ਰ ਆਉਂਦੀ ਕਿ ਨਹੀਂ? ਕਿ ਗੁਲਾਬ ਬੰਦਾ ਕਹੇ ਨਾ, ਗੁਲਾਬ ਕਿੰਨਾ, ਕਹਿ ਦਿਓ, ਸੋਹਣਾ ਹੈ, ਗੁਲਾਬ ਕਿੰਨਾ ਸੋਹਣਾ ਹੈ। ਉਹ ਸੁੰਦਰਤਾ ਕਈ ਵਾਰ ਨਾ ਅੰਦਰ ਗੁਦਗੁਦੀ ਜਿਹੀ ਪੈਦਾ ਕਰਦੀ, ਖੁਸ਼ੀ ਦੇ ਦਿੰਦੀ ਹੈ। ਹੁਣ ਜੇ ਤੁਸੀਂ ਉਸ ਗੁਲਾਬ ਨੂੰ ਲੈ ਜਾਓ ਕਿਸੇ ਪ੍ਰਯੋਗਸ਼ਾਲਾ 'ਚ, ਕਿਸੇ ਲੈਬੋਰਟਰੀ 'ਚ, ਲੈ ਭਾਈ, ਆਹ ਗੁਲਾਬ ਮੈਂ ਲਿਆਂਦਾ, ਮੈਨੂੰ ਇਹ ਗੁਲਾਬ ਬੜਾ ਸੋਹਣਾ ਲੱਗਦਾ ਹੈ, ਤਾਂ ਜ਼ਰਾ ਨਾ ਤੂੰ ਆਪਣੀ ਲੈਬੋਰਟਰੀ ਵਿੱਚ, ਆਪਣੀ ਪ੍ਰਯੋਗਸ਼ਾਲਾ 'ਚ ਇਹ ਤੇ ਟੈਸਟ ਟੁਸਟ ਕਰਕੇ ਦੇਖ ਕਿ ਇਹ 'ਚ ਸੁੰਦਰਤਾ ਕਿੱਥੇ ਹੈ। ਹੁਣ ਉਹ ਫੁੱਲ ਨੂੰ ਚੀਰ ਦੇਣਗੇ, ਪਾੜ ਦੇਣਗੇ, ਇਹ ਤਾਂ ਦੱਸ ਦੇਣਗੇ ਕਿ ਪਾਣੀ ਦੀ ਮਾਤਰਾ ਕਿੰਨੀ ਹੈ, ਇਹ 'ਚ ਫਲਾਨੀ ਮਾਤਰਾ ਕਿੰਨੀ ਹੈ, ਇਹ 'ਚ, ਪਰ ਸੁੰਦਰਤਾ ਕਿਤੇ ਉਹਨਾਂ ਨੂੰ ਨਜ਼ਰ ਆਏਗੀ? ਜਿੰਨਾ ਮਰਜ਼ੀ ਚੀਰ ਫਾੜ ਕਰ ਲਓ। ਹੁਣ ਇੱਕ ਬੰਦਾ ਫਰਜ਼ ਕਰੋ, ਬੰਦਾ ਹੀ ਹੈ, ਮਾਂ ਕਹੇ ਮੇਰਾ ਬੱਚਾ ਬੜਾ ਸੋਹਣਾ, ਤਾਂ ਕੋਈ ਡਾਕਟਰ ਕਹੇ ਹੁਣ ਚੀਰ ਫਾੜ ਕੇ ਦੇਖਦੇ ਸੁੰਦਰਤਾ ਹੈ ਕਿੱਥੇ ਇਹਦੀ। ਹੱਡੀਆਂ ਮਿਲ ਜਾਣਗੀਆਂ, ਚਰਬੀ ਮਿਲ ਜਾਏਗੀ, ਨਾੜਾਂ ਮਿਲ ਜਾਣਗੀਆਂ, ਸਭ ਕੁਝ ਅੰਦਰੋਂ ਮਿਲ ਜਾਏਗਾ, ਪਰ ਸੁੰਦਰਤਾ ਲੱਭਿਆਂ ਨਹੀਂ ਮਿਲਦੀ, ਪ੍ਰਯੋਗਸ਼ਾਲਾ 'ਚ ਸਾਬਿਤ ਨਹੀਂ ਕੀਤੀ ਜਾਂਦੀ। ਸੁੰਦਰਤਾ ਤਾਂ ਦੇਖਣ ਵਾਲੇ ਦੀ, ਯਾਰ ਬੜਾ ਸੁੰਦਰ। ਇੱਦਾਂ ਹੀ ਰੱਬ ਕਿਸੇ ਪ੍ਰਯੋਗਸ਼ਾਲਾ ਜਾ ਕੇ ਸਾਬਿਤ, ਉੱਥੇ ਤਾਂ ਗੱਲ ਹੈ ਯਕੀਨ ਵਾਲੀ। ਬਾਰੇ ਸ਼ਾਹ ਹੈ ਗੱਲ ਏ ਯਕੀਨ ਵਾਲੀ, ਇੱਥੇ ਕੰਮ ਕੋਈ ਅਕਲਾਂ ਦੀ। ਇਹ ਲਈ ਆਪਣੀ ਅਕਲ ਦੀ ਅੱਖ ਬੰਦ ਕਰਕੇ ਪ੍ਰੇਮ ਦੀ ਅੱਖ ਖੋਲ੍ਹ ਕੇ ਆਓ ਤੇ ਇੱਥੇ ਰੱਬ ਦਿਸ ਜਾਏਗਾ ਤੁਹਾਨੂੰ। ਇਹ ਯਾਦ ਰੱਖਣਾ। ਅਕਲ ਦੀ ਅੱਖ ਨਾਲ ਤਾਂ ਕਹਿਣਾ ਬੰਦਾ ਹੀ ਹੈ, ਲੈ ਆਹ ਬੰਦਾ ਹੀ ਹੈ, ਆਹ ਕੀ ਹੈ, ਪਰ ਪ੍ਰੇਮ ਦੀ ਅੱਖ ਕਹਿੰਦੀ ਹੈ। ਹੁਣ ਜਿੱਦਾਂ ਕਈ ਵਾਰ ਦੱਸਿਆ ਨਾ, ਕਿਸੇ ਨੇ ਆਖਿਆ ਮਜਨੂ ਨੂੰ ਹੈ ਤੇਰੀ ਲੈਲਾ ਕਾਲੀ, ਤਾਂ ਮਜਨੂ ਨੇ ਕੀ ਜਵਾਬ ਦਿੱਤਾ? ਤੇਰੇ ਕੋਲ ਅੱਖ ਨਹੀਂ ਦੇਖਣ। ਓਏ ਤੂੰ ਅਕਲ ਦੀ ਅੱਖ ਨਾਲ ਦੇਖ ਰਿਹਾ ਹਾਂ, ਤਾਂ ਮੈਂ ਆਪਣੀ ਲੈਲਾ ਨੂੰ ਇਸ਼ਕ ਦੀ ਅੱਖ ਨਾਲ ਦੇਖ ਰਿਹਾ ਹਾਂ, ਇਸ ਲਈ ਮੇਰੀ ਲੈਲਾ ਹੀ ਅੱਲਾ ਹੈ। ਲੈਲਾ, ਕਿਉਂਕਿ ਇੱਕ ਕਲਮਾ ਹੈ ਲਾ ਇਲਾਹਾ ਇল্লাল্ਲਾਹ, ਜਿਹਦਾ ਮਤਲਬ ਰੱਬ ਤੋਂ ਸਿਵਾ ਹੋਰ ਕੋਈ ਮਾਬੂਦ ਨਹੀਂ ਹੈ। ਜਦੋਂ ਮੌਲਵੀ ਨੇ ਕਿਹਾ ਪੜ੍ਹ ਲਾ ਇਲਾਹਾ ਇল্লাল্ਲਾਹ, ਤਾਂ ਮਜਨੂ ਨੇ ਕੀ ਕਿਹਾ? ਲਾ ਇਲਾਹਾ ਲੈਲਾ। ਇল্লাল্ਲਾਹ ਦੀ ਜਗ੍ਹਾ ਉਹਨੇ ਕਹਿਤਾ, ਉਹ ਕਹਿੰਦਾ ਮੇਰੀ ਲੈਲਾ ਤੋਂ ਸਿਵਾ ਹੋਰ ਕੋਈ ਹੈ ਹੀ ਨਹੀਂ। ਜਿਹਦਾ ਕਹਿੰਦੇ ਰੱਬ ਤੋਂ ਸਿਵਾ ਕੋਈ ਨਹੀਂ ਹੈ, ਹਰ ਜਗ੍ਹਾ ਉਹੀ ਹੈ, ਉਹਨੂੰ ਕਹਿੰਦੇ ਲਾ ਇਲਾਹਾ ਇল্লাল্ਲਾਹ। ਤਾਂ ਮਜਨੂ ਨੇ ਜਦੋਂ ਬੋਲਿਆ ਨਾ, ਮੁੱਲਾ ਨੇ ਕਿਹਾ, ਕਹਿ ਲਾ ਇਲਾਹਾ ਇল্লাল্ਲਾਹ, ਕਿ ਰੱਬ ਤੋਂ ਸਿਵਾ ਕੋਈ ਨਹੀਂ ਹੈ। ਉਹ ਕਹਿੰਦਾ ਲਾ ਇਲਾਹਾ ਲੈਲਾ, ਮੇਰੇ ਲੈਲਾ ਤੋਂ ਸਿਵਾ ਹੋਰ ਕੋਈ। ਹੁਣ ਮੁੱਲਾ ਆਪਣੀ ਨਜ਼ਰ ਨਾਲ ਦੇਖ ਰਿਹਾ ਤਾਂ ਮਜਨੂ, ਹੁਣ ਮਜਨੂ ਦੀ ਨਜ਼ਰ ਲੈਲਾ ਨਾਲ ਇਸ਼ਕ ਹੈ, ਮੁਹੱਬਤ ਹੈ, ਉਹਨੂੰ ਹਰ ਪਾਸੇ ਲੈਲਾ ਹੀ ਦੀਂਹਦੀ ਹੈ। ਉਹ ਕਹਿੰਦਾ ਹੈ ਹੀ ਉਸ ਤੋਂ ਸਿਵਾ ਕੁਝ ਨਹੀਂ। ਸੋ ਇਹ ਅੱਖ ਇਸ਼ਕ ਦੀ ਹੈ, ਇਹ ਅੱਖ ਯਕੀਨ ਦੀ ਹੈ। ਤਾਂ ਹੀ ਅਸੀਂ ਕਿਹਾ ਵਿਸ਼ਵਾਸ ਯਕੀਨ ਦੀ ਅੱਖ ਨਾਲ ਦੇਖੋਗੇ ਤਾਂ ਇਨਸਾਨ ਨੂੰ ਮੁਰਸ਼ਿਦ 'ਚ ਰੱਬ ਮਿਲ ਜਾਂਦਾ ਹੈ। ਤਾਂ ਜਿਹਦੇ ਅੰਦਰ ਇਸ਼ਕ ਨਹੀਂ ਹੈ, ਮੁਹੱਬਤ ਨਹੀਂ ਹੈ, ਉਹਨੂੰ ਤਾਂ ਫਿਰ ਰੱਬ ਵੀ ਸਾਹਮਣੇ ਖੜ੍ਹ ਜਾਵੇ ਤਾਂ ਉੱਥੋਂ ਵੀ ਉਹਨੂੰ ਕੋਈ ਨਜ਼ਰ ਹੀ ਨਹੀਂ ਆਣਾ। ਸਮਝਣਾ ਜ਼ਰਾ ਸਾਰਿਆਂ ਨੇ। ਇਸ ਲਈ ਅੰਦਰ ਯਕੀਨ ਰੱਖੋ। ਅਗਰ ਤੁਸੀਂ ਝੋਲੀਆਂ ਭਰਨੀਆਂ ਹੈ, ਜੀਵਨ ਸਫਲ ਬਣਾਉਣਾ ਹੈ, ਤਾਂ ਇਹ ਬਾਰੇ ਸ਼ਾਹ ਹੈ ਗੱਲ।
ਹੈ ਨਾ ਯਕੀਨ? ਕਿਉਂਕਿ ਇੱਥੇ ਕੰਮ ਕੋਈ ਅਕਲਾਂ ਦੀ। ਸੋ ਅੱਖ ਸ਼ੱਕ ਇਹ ਛੱਡ ਕੇ ਆਓ, ਯਕੀਨ ਲੈ ਕੇ ਆਓ, ਵਿਸ਼ਵਾਸ ਲੈ ਕੇ ਆਓ, ਤਾਂ ਮਾਲਕ ਦੇ ਘਰ ਚੋਂ ਰਹਿਮਤਾਂ ਨਾਲ, ਖੁਸ਼ੀਆਂ ਨਾਲ ਝੋਲੀਆਂ। ਆਓ ਫਿਰ ਹੁਣ ਆਖਰਲੇ ਵਚਨਾਂ 'ਚ ਕਹਿ ਦਈਏ, ਮੈਨੂੰ ਆਪਣੇ ਮਾਲਿਕ ਤੇ ਪੂਰਾ, ਮੈਨੂੰ ਆਪਣੇ ਮਾਲਿਕ ਤੇ ਪੂਰਾ, ਮੈਨੂੰ ਆਪਣੇ ਮਾਲਿਕ ਤੇ ਪੂਰਾ। ਮੇਰੀਆਂ ਝੋਲੀਆਂ ਖੁਸ਼ੀਆਂ ਨਾਲ, ਮੇਰੀਆਂ ਝੋਲੀਆਂ ਖੁਸ਼ੀਆਂ ਨਾਲ, ਮੇਰੀਆਂ ਝੋਲੀਆਂ ਖੁਸ਼ੀਆਂ ਨਾਲ। ਮੇਰੇ ਸਾਰੇ ਦੁੱਖ ਦੂਰ, ਮੇਰੇ ਸਾਰੇ ਦੁੱਖ ਦੂਰ, ਮੇਰੇ ਸਾਰੇ ਦੁੱਖ ਦੂਰ। ਮੇਰਾ ਮਾਲਿਕ ਮੇਰੇ, ਮੇਰਾ।